ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੀਐਸ ਸਦਰ ਅੰਮ੍ਰਿਤਸਰ ਕਮਿਸ਼ਨਰੇਟ ਨੇ ਇੱਕ ਕੇਸ ਟ੍ਰੇਸ ਕੀਤਾ, ਜਿਹਦੇ ਵਿੱਚ ਅ, ਤਿੰਨ ਨੌਜਵਾਨ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ, ਅਮਰਿੰਦਰ ਸਿੰਘ ਤੇ ਰਾਜ ਸਿੰਘ। ਇਹ ਮੁਕੱਦਮਾ ਨੰਬਰ ਹੈ ਦੋ ਸੌ ਚੁਹੱਤਰ ਪੰਜ ਬਾਰਾਂ ਦੋ ਹਜ਼ਾਰ ਚੌਵੀ ਨੂੰ ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਚਾਰ, ਤਿੰਨ ਪੰਜ ਬੀਐਨਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਸੈਕਸ਼ਨਸ ਥੱਲੇ ਦਰਜ ਹੋਇਆ ਸੀਗਾ। ਇਹਦਾ ਹੈਗਾ ਕਿ ਜਿਹੜਾ ਅ, ਮਦਈ ਹੈਗਾ ਪਵਨ ਕੁਮਾਰ, ਉਹ ਆਪਣੇ ਦੋ ਦੋਸਤਾਂ ਨਾਲ ਰਾਤੀ ਖਾਣਾ ਦੇਣ ਜਾ ਰਿਹਾ ਸੀ ਕਿਸੇ ਨੂੰ, ਤੇ ਕੁਝ ਅਣਪਛਾਤੇ ਲੋਕਾਂ ਨੇ, ਦੋ ਮੋਟਰਸਾਈਕਲ ਤੇ ਚਾਰ ਪੰਜ ਲੋਕਾਂ ਨੇ ਇਹਦੇ ਇਹਨੂੰ ਤੇ ਇਹਦੇ ਦੋਸਤਾਂ ਨੂੰ ਰੋਕਿਆ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਤੇ ਜਿਹਦੇ ਵਿੱਚ ਉਹਨਾਂ ਨੇ ਜਿਹੜੇ ਅਣਪਛਾ ਜਿਹੜੇ ਅਕਿਊਜ਼ਡ ਹੈਗੇ ਆ, ਉਹਨਾਂ ਨੇ ਪਵਨ ਕੁਮਾਰ ਦੇ ਲੱਤ ਤੇ ਗੋਲੀ ਮਾਰੀ ਤੇ ਇਹਨਾਂ ਇਹਦੇ ਦੋਸਤ ਤੋਂ ਇੱਕ ਮੋਬਾਈਲ ਫੋਨ ਵੀ ਖੋਹ ਕੇ ਲੈ ਗਏ ਸੀ। ਤੇ ਪੁਲਿਸ ਨੇ ਬੜੀ ਹੀ ਮੁਸਤੈਦੀ ਨਾਲ ਅ, ਕੰਮ ਕਰਦੇ ਹੋਏ ਤੇ ਤਿੰਨ ਅਕਿਊਜ਼ਡ ਅਰੈਸਟ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ, ਅਮਰਿੰਦਰ ਸਿੰਘ ਤੇ ਰਾਜ ਸਿੰਘ। ਇਹਨਾਂ ਦੀ ਉਮਰ ਕੁਝ ਇੱਕੀ ਸਾਲ ਤੇ ਆਪਣਾ ਅ, ਉੱਨੀ ਸਾਲ ਹੈਗੀ ਹੈ ਜੀ। ਜਿਹੜਾ ਗੁਰਪ੍ਰੀਤ ਸਿੰਘ ਹੈ, ਉਹ ਮੋ- ਉਹ ਮੋਟਰਸਾਈਕਲਸ ਦਿੰਦਾ ਰੈਂਟਿੰਗ ਦੇ ਬੇਸਿਸ ਤੇ, ਤੇ ਅਮਰਿੰਦਰ ਸਿੰਘ ਇੱਕ ਅ, ਛੋਟੇ ਜਿਹੇ ਹੋਟਲ ਦਾ ਮੈਨੇਜਰ ਹੈਗਾ ਜੀ, ਤੇ ਰਾਜ ਸਿੰਘ ਇੱਕ ਨਾਈ ਦੀ ਦੁਕਾਨ ਤੇ ਅ, ਕੰਮ ਕਰਦਾ ਹੈ। ਤਿੰਨੋਂ ਹੀ ਪੱਟੀ ਦੇ ਵਸਨੀਕ ਨੇ, ਤਰਨਤਾਰਨ ਜ਼ਿਲ੍ਹੇ ਦੇ। ਤੇ ਇਹਨਾਂ ਤੋਂ ਇੱਕ ਪਿਸਟਲ ਬੱਤੀ ਬੋਰ, ਇੱਕ ਕਾਰਟ੍ਰਿਜ ਤੇ ਇੱਕ ਸ਼ੈਲ ਰਿਕਵਰ ਹੋਇਆ ਹੈ। ਤੇ ਇਹਨਾਂ ਨੂੰ ਅਸੀਂ ਅ, ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਦੇ ਨੇੜਿਓਂ ਅਸੀਂ ਗ੍ਰਿਫਤਾਰ ਕੀਤਾ ਹੈ। ਤੇ ਇਹਨਾਂ ਨੂੰ ਅਸੀਂ ਆਪਣਾ ਅੱਠ ਤਰੀਕ ਨੂੰ ਅਰੈਸਟ ਕਰਕੇ ਤੇ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਰਹੇ ਹਾਂ। ਜੋ ਵੀ ਅੱਗੇ ਪੁੱਛਗਿੱਛ ਚ ਆਏਗਾ, ਉਹ ਅਸੀਂ ਤੁਹਾਡੇ ਨੋਟਿਸ ਜ਼ਰੂਰ ਲਿਆਵਾਂਗੇ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਅਮਨ, ਕਾਨੂੰਨ, ਸ਼ਾਂਤੀ ਬਣਾਏ ਰੱਖਣ ਲਈ ਵਚਨਬੱਧ ਹੈ। ਧੰਨਵਾਦ।